ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਕਦੇ ਵੀ ਨਾ ਆਪਣੀ ਸਰੀਰਕ ਤਾਕਤ ਦਾ, ਪੈਸੇ ਦਾ, ਆਪਦੇ ਰੰਗ ਰੂਪ ਦਾ ਮਤਲਬ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਬਿਮਾਰੀ ਅਤੇ ਗਰੀਬੀ ਆਉਣ ਲੱਗਿਆ ਕੋਈ ਬੜਾ ਟਾਈਮ ਨਹੀਂ ਲੱਗਦਾ, ਕੋਈ ਪਤਾ ਨਹੀਂ ਲੱਗਦਾ ਕਦੋਂ ਆ ਜੇ। ਇਸ ਲਈ ਜਦੋਂ ਵੀ ਤੁਹਾਡੇ ਕੋਲ ਕੋਈ ਹੁਨਰ ਹੈ, ਤੁਹਾਡੇ ਕੋਲ ਕੋਈ ਰੰਗ ਰੂਪ ਹੈ, ਤੁਹਾਡੇ ਕੋਲ ਕੋਈ ਪੈਸਾ ਜ਼ਿਆਦਾ ਹੈ, ਤਾਂ ਉਹਨੂੰ ਮਤਲਬ ਇੱਕ ਪ੍ਰੋਪਰ ਵੇ ਨਾਲ ਯੂਜ਼ ਕਰੋ, ਨਾ ਕਿ ਤੁਸੀਂ ਕਿਸੇ ਗਰੀਬ 'ਤੇ, ਕਿਸੇ ਜੋ ਤੁਹਾਨੂੰ ਕਿਸੇ ਚੀਜ਼ 'ਚ ਕਮੀ ਆ, ਉਹਨੂੰ ਉਹਦੇ ਤੁਸੀਂ ਸ਼ੋਅ ਅਪ ਕਰਦੇ ਰਹੋ। ਇਹੋ ਜਿਹੀ ਚੀਜ਼ਾਂ ਨੂੰ ਮਤਲਬ ਪੂਰਾ ਇਸ ਚੀਜ਼ ਦਾ ਤੁਸੀਂ ਐਂ ਕਹਿ ਲਓ ਧਿਆਨ ਰੱਖਣਾ ਚਾਹੀਦਾ। ਕਿਸੇ ਮਤਲਬ ਚੰਗੇ ਇਨਸਾਨ, ਕਿਸੇ ਚੰਗੇ ਇਨਸਾਨ ਜਾਂ ਕਿਸੇ ਦੋਸਤ ਨਾਲ ਜਦੋਂ ਤੁਸੀਂ ਕੋਈ ਧੋਖਾ ਕਰਦੇ ਹੋ ਅਤੇ ਉਹ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਇੱਕ ਹੀਰਾ ਸਿੱਟਤਾ ਅਤੇ ਪੱਥਰ ਚੱਕ ਲਿਆ। ਮਤਲਬ ਇੱਕ ਵਾਰੀ ਦੋਸਤ ਨੂੰ ਤੁਸੀਂ ਧੋਖਾ ਦੇ ਤਾ, ਠੀਕ ਹੈ, ਪਰ ਉਹ ਉਹ ਇਸ ਤਰ੍ਹਾਂ ਹੋਇਆ ਤੁਸੀਂ ਉਹ ਦੋਸਤ ਨੂੰ ਹੀਰਾ, ਚੰਗੇ ਦੋਸਤ ਨਾਲ, ਚੰਗੇ ਇਨਸਾਨ ਨਾਲ ਚਾਹੇ ਕਹਿ ਲਓ, ਹੀਰਾ ਸੁੱਟ ਕੇ ਤੁਸੀਂ ਪੱਥਰ ਚੱਕ ਲਿਆ, ਹੈ ਨਾ। ਇਸ ਲਈ ਇਹ ਚੀਜ਼ਾਂ ਦਾ ਪੂਰਾ ਧਿਆਨ ਰੱਖਿਆ ਕਰੋ ਵੀ ਜਦੋਂ ਤੁਸੀਂ ਕਿਸੇ ਚੀਜ਼ ਨਾਲ ਡੀਲ ਕਰਦੇ ਹੋ, ਬੰਦੇ ਨਾਲ ਡੀਲ ਕਰਦੇ ਹੋ, ਉੱਥੇ ਘਾਟੇ ਵਾਧੇ ਯਾਰੀ ਦੋਸਤੀ ਦੇ ਵਿੱਚ ਚੰਗੇ ਇਨਸਾਨ ਦੇ ਨਾਲ ਕੁਝ ਸਿੱਖਣਾ ਹੋਵੇ, ਚੰਗੇ ਤੁਸੀਂ ਆਪਦੇ ਭਰਾ ਭਾਈ ਭੈਣ ਨਾਲ ਮਤਲਬ ਕਿਸੇ ਮਾੜੀ ਮੋਟੀ ਚੀਜ਼ 'ਤੇ ਧੋਖਾ ਕਰਦੇ ਹੋ, ਤਾਂ ਉਹ ਇਸ ਤਰ੍ਹਾਂ ਤੁਹਾਡੇ ਨਾਲ ਹੋਊਗਾ ਵੀ ਤੁਸੀਂ ਹੀਰਾ ਸਿੱਟਤਾ ਅਤੇ ਉੱਥੋਂ ਪੱਥਰ ਚੱਕ ਲਿਆ। ਇਹ ਗੱਲਾਂ ਛੋਟੀ ਛੋਟੀਆਂ ਗੱਲਾਂ ਨੇ ਧਿਆਨ ਰੱਖਣ ਵਾਲੀਆਂ, ਮਤਲਬ ਰਿਮਾਇੰਡ ਕਰਨ ਵਾਲੀਆਂ ਗੱਲਾਂ ਨੇ। ਤੁਸੀਂ ਸਮੇਂ 'ਤੇ ਠੋਕਰਾਂ ਖਾ ਕੇ ਅਤੇ ਵਕਤ ਤੋਂ ਜਿੰਨਾ ਕੁ ਸਿੱਖਦੇ ਹੋ, ਉਹ ਤੁਹਾਨੂੰ ਕੋਈ ਨਹੀਂ ਸਿਖਾ ਸਕਦਾ। ਜਿੰਨਾ ਤੁਸੀਂ ਠੋਕਰ ਖਾ ਕੇ, ਆਪਦੀਆਂ ਗਲਤੀਆਂ ਕਰਕੇ, ਆਪਦੇ ਵਕਤ ਤੋਂ ਜੋ ਸਿੱਖਦੇ ਹੋ ਨਾ, ਉਹ ਉਹਦੇ ਵਰਗਾ ਗੁਰੂ ਕੋਈ ਨਹੀਂ ਹੈ, ਹੈ ਨਾ। ਇਸ ਲਈ ਉਸਤਾਦ ਅਤੇ ਤੁਹਾਡੀ ਮਾਂ ਪਿਓ ਤੁਹਾਨੂੰ ਜੇ ਇੱਕ ਕੜਵਾ ਵੀ ਬੋਲਦੇ ਆ, ਕੌੜਾ ਵੀ ਬੋਲਦੇ ਨੇ, ਠੀਕ ਹੈ, ਤਾਂ ਉਹ ਮਤਲਬ ਤੁਸੀਂ ਐਂ ਸਮਝ ਲਓ ਉਹ ਮਨ ਦੇ ਤਾਂ ਕੌੜੇ ਹੋ ਸਕਦੇ ਨੇ, ਮਤਲਬ ਬੋਲਣ ਦੇ ਕੌੜੇ ਹੋ ਸਕਦੇ ਆ, ਪਰ ਮਨ ਦੇ ਮੈਲੇ ਨਹੀਂ ਹੋ ਸਕਦੇ ਉਹ। ਮਤਲਬ ਜ਼ਬਾਨ ਤੋਂ ਤੁਹਾਨੂੰ ਕੌੜਾ ਬੋਲਣਗੇ, ਜ਼ਬਾਨ ਤੋਂ ਤੁਹਾਨੂੰ ਉਹ ਝਿੜਕ ਦੇਣਗੇ ਉਸਤਾਦ ਅਤੇ ਮਾਂ ਪਿਓ, ਪਰ ਉਹ ਅੰਦਰੋਂ ਮੈਲ ਨਹੀਂ ਹੁੰਦੀ ਉਹਨਾਂ ਦਾ। ਤੁਹਾਡੇ ਫਾਇ ਐਟਲੀਸਟ ਉਹ ਤੁਹਾਡੇ ਐਂਡ 'ਤੇ ਉਹ ਤੁਹਾਡੇ ਫਾਇਦੇ ਲਈ ਚੀਜ਼ ਨਿਕਲਣੀ ਹੈ। ਇਹ ਤੁਸੀਂ ਕਦੇ ਵੀ ਤੁਸੀਂ ਇਕੱਲੇ ਬਹਿ ਕੇ ਸੋਚਿਓ ਵੀ ਉਹ ਸਾਨੂੰ ਇਸ ਤਰ੍ਹਾਂ ਕਿਉਂ ਕਿਹਾ ਸੀ ਉਹ, ਪਰ ਫਾਇਦਾ ਉਸ ਇਸ ਐਟ the and 'ਤੇ ਤੁਹਾਡੇ ਨਾਲ ਤੁਹਾਡਾ ਹੀ ਫਾਇਦਾ ਹੋਣਾ ਉਸ ਚੀਜ਼ ਦਾ। ਇਸ ਲਈ ਇਹ ਚੀਜ਼ਾਂ ਨੂੰ ਨਾ ਬੜੇ ਧਿਆਨ ਨਾਲ ਸੋਚੀਦਾ ਹੁੰਦਾ ਵੀ ਮੈਂ ਇਹ ਚੀਜ਼ ਨੂੰ ਇਹਦਾ ਮਾਈਂਡ ਕਿਉਂ ਕਰ ਰਿਹਾ। ਆਪਣੇ ਯਾਰ ਦੋਸਤ ਨੇ, ਕਿਸੇ ਤੁਹਾਡੇ ਉਸਤਾਦ ਕੋਲ ਤੁਸੀਂ ਟ੍ਰੇਨਿੰਗ ਲੈ ਰਹੇ ਹੋ, ਉਹਨੇ ਤੁਹਾਨੂੰ ਤੁਹਾਨੂੰ ਝਿੜਕ ਕੇ ਕਹਿ ਤਾ ਵੀ ਯਾਰ ਇਹ ਕੀ ਇਹ ਕੀ ਕਰੀ ਜਾਂਦਾ, ਹੈ ਨਾ, ਜਾਂ ਇਸ ਥੋੜ੍ਹਾ ਰੁੱਖਾ ਬੋਲ ਪਿਆ, ਉਹਦਾ ਤੁਹਾਡੇ ਫਾਇਦੇ ਲਈ ਹੋਣਾ ਨਾ ਉਹ ਚੀਜ਼ ਕੋਈ ਵੀ ਹੈਗੀ। ਇਸ ਲਈ ਇਹਨਾਂ ਚੀਜ਼ਾਂ ਨੂੰ ਬੜੇ ਧਿਆਨ ਦੇ ਨਾਲ ਸੁਣਿਆ ਕਰੋ ਅਤੇ ਮਾਈਂਡ ਨਾ ਕਰਿਆ ਕਰੋ। ਮਾਂ ਪਿਓ ਦਾ ਕੁਛ ਨਹੀਂ, ਕੋਈ ਫਾਇਦਾ ਨਹੀਂ ਮਤਲਬ ਗੁੱਸਾ ਕਰਨ ਦਾ, ਹੈ ਨਾ। ਅਤੇ ਇਹਨਾਂ ਨੇ ਤਾਂ ਤੁਹਾਨੂੰ ਚੰਗੇ ਵਾਸਤੇ ਕਹਿਣਾ ਮਾਂ ਪਿਓ ਨੇ। ਤੁਸੀਂ ਕੀ ਹੋ, ਮਤਲਬ ਤੁਸੀਂ ਕੀ ਹੋ, ਜਾਂ ਕਹਿ ਲਓ ਤੁਸੀਂ ਕੀ ਹੋ, ਇਹ ਤੁਹਾਡੇ ਬਾਰੇ ਲੋਕ ਸਿਰਫ ਅੰਦਾਜ਼ਾ ਲਾ ਸਕਦੇ ਆ। ਮਤਲਬ ਮੈਂ ਮੰਨ ਲਓ, ਮੈਂ ਸਪੋਜ਼ ਕਰੋ ਮੈਂ ਤੁਹਾਡੇ ਬਾਰੇ ਸੋਚਦਾ ਵੀ ਯਾਰ ਇਹ ਫਲਾਨਾ ਪਰਸਨ ਜਾਂ ਢਿਮਕਾ ਪਰਸਨ ਇਸ ਤਰ੍ਹਾਂ ਹੈ, ਮੈਂ ਤਾਂ ਸਿਰਫ ਅੰਦਾਜ਼ਾ ਲਾ ਸਕਦਾ, ਪਰ ਤੁਸੀਂ ਜਾਣਦੇ ਹੋ ਤੁਸੀਂ ਕੀ ਹੋ। ਇਸ ਲਈ ਜਦੋਂ ਤੁਹਾਡੇ ਬਾਰੇ ਕੋਈ ਰਾਏ ਦਿੰਦਾ ਨਾ, ਤੁਸੀਂ ਉਸ ਚੀਜ਼ ਨੂੰ ਦੁਬਾਰੇ ਰਿਵਿਊ ਕਰਿਆ ਕਰੋ ਵੀ ਯਾਰ ਵੀ ਇਹਨੂੰ ਮੇਰੇ ਬਾਰੇ ਕੀ ਪਤਾ, ਇਹ ਜਸਟ ਮੈਨੂੰ ਦੋ ਘੰਟੇ ਮਿਲਦਾ, ਚਾਰ ਘੰਟੇ ਮਿਲਦਾ, ਪੰਜ ਘੰਟੇ ਮਿਲਦਾ, ਪਰ ਮੈਂ ਜੋ ਹੈਗਾ, ਮੇਰੇ ਅੰਦਰ ਜੋ will power ਆ, ਉਹ ਮੈਨੂੰ ਹੀ ਪਤਾ। ਇਸ ਲਈ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਦੇ ਆਪ ਨੂੰ ਇਹ ਪੂਰਾ ਰੱਖ ਲਿਆ ਕਰੋ ਵੀ ਮੇਰੀ ਆਪਦੇ ਬਾਰੇ ਕੀ ਰਾਏ ਹੈ। ਜੇ ਤੁਹਾਡੇ ਬਾਰੇ ਰਾਏ ਤੁਹਾਡੀ ਗੁੱਡ ਹੈ, ਠੀਕ ਹੈ, ਤੁਸੀਂ ਆਪਦੇ ਬਾਰੇ ਚੰਗਾ ਸੋਚਦੇ ਹੋ ਤਾਂ ਤੁਸੀਂ ਚੰਗੇ ਹੋ, ਜੇ ਤੁਸੀਂ ਆਪਦੇ ਮਾੜਾ ਸੋਚਦੇ ਹੋ ਤਾਂ ਮਾੜੇ ਹੋ। ਜੋ ਵਾਈਬ੍ਰੇਸ਼ਨ ਤੁਸੀਂ ਬ੍ਰਹਿਮੰਡ ਦੇ ਵਿੱਚ, ਯੂਨੀਵਰਸ ਦੇ ਵਿੱਚ ਛੱਡ ਰਹੇ ਹੋ, ਤੁਸੀਂ ਉਹੀ ਹੋ। ਇਸ ਲਈ ਇਹਨਾਂ ਚੀਜ਼ਾਂ ਨੂੰ ਜਦੋਂ ਵੀ ਤੁਸੀਂ ਕਰਦੇ ਹੋ, ਮਤਲਬ ਹਾਂ, ਉਹ ਆਪਦੇ ਬਾਰੇ ਗੁੱਡ ਥਾਟ ਰੱਖਿਆ ਕਰੋ, ਆਪਦੇ ਬਾਰੇ ਨਾ ਮਾੜਾ ਸੋਚੋ। ਲੋਕ ਇਹ ਕੰਮ ਲੋਕਾਂ ਦਾ ਲੋਕਾਂ ਨੂੰ ਕਰਨ ਦੇ ਵਿੱਚ ਕਰਦੇ ਨੇ, ਤੁਹਾਡੇ ਬਾਰੇ ਬੁਰਾ ਭਲਾ ਕਹਿੰਦੇ ਆ ਤੁਹਾਨੂੰ, ਹਾਂ ਕੁਛ ਵੀ ਕਹੀ ਜਾਂਦੇ, ਪਰ ਤੁਹਾਨੂੰ ਜ਼ਿਆਦਾ ਪਤਾ ਤੁਹਾਡੇ ਬਾਰੇ। ਤੁਸੀਂ ਆਪਦੇ ਬਾਰੇ ਗੁੱਡ ਥਾਟ ਰੱਖੋ, ਆਪਦੇ ਆਪ ਬਾਰੇ ਮਾੜਾ ਨਾ ਸੋਚੋ ਵੀ ਮੈਂ ਤਾਂ ਯਾਰ ਇਹ ਕੰਮ ਕਰ ਨਹੀਂ ਸਕਦਾ, ਮੈਥੋਂ ਇਹ ਹੋਣਾ ਨਹੀਂ। ਚੁਗਲੀਆਂ ਕਰਨ ਵਾਲੇ ਬੰਦੇ ਨੇ ਜਿਹੜੇ, ਇਹਨਾਂ ਦੀ ਕੋਈ ਬਾਹਲੀ ਪਰਵਾਹ ਨਾ ਕਰੋ, ਕਿਉਂਕਿ ਉਹਨਾਂ ਵਿੱਚ ਉਹ ਉਹ ਉਹਨਾਂ ਦਾ ਕੰਮ ਸਿਰਫ ਪਿੱਠ ਪਿੱਛੇ ਤੁਹਾਡੀ ਮਤਲਬ ਚੁਗਲੀਆਂ ਕਰਨਾ, ਤੁਹਾਡੀਆਂ ਪਿੱਠ ਪਿੱਛੇ ਗੱਲਾਂ ਕਰਨੀਆਂ, ਤੁਹਾਨੂੰ ਪਿੱਠ ਪਿੱਛੇ ਨਿੰਦਦੇ ਰਹਿਣਾ ਲੋਕਾਂ ਕੋਲੇ, ਠੀਕ ਹੈ। ਉਹ ਪਿੱਠ ਪਿੱਛੇ ਨਿੰਦੇ ਤਾਂ ਤੁਹਾਡੇ ਤੋਂ ਪਿੱਛੇ ਹੀ ਰਹਿਣਗੇ, ਕਦੇ ਵੀ ਤੁਹਾਡੇ ਤੋਂ ਕਦੇ ਅੱਗੇ ਲੰਘਣਗੇ, ਕਿਉਂਕਿ ਉਹ ਉਹਨਾਂ ਦਾ ਕੰਮ ਹੀ ਚੁਗਲੀਆਂ ਕਰਨਾ। ਉਹਨਾਂ ਦੀ ਕਦੇ ਪਰਵਾਹ ਨਾ ਕਰੋ। ਇਹ ਇਹੋ ਜਿਹੇ ਬੰਦਿਆਂ ਨੂੰ ਮਤਲਬ ਕਦੇ ਵੀ ਤੁਸੀਂ ਕਹਿ ਸਕਦੇ ਹੋ ਵੀ ਸੋਚੋ ਹੀ ਨਾ, ਟਾਈਮ ਵੇਸਟ ਕਰੋ ਨਾ, ਆਪਦੀ ਐਨਰਜੀ ਵੇਸਟ ਕਰੋ ਨਾ ਇਹ ਬੰਦਿਆਂ 'ਤੇ। ਉਹ ਬੰਦੇ ਤੁਹਾਨੂੰ ਕੋਈ ਕੁਛ ਵੀ ਕਹੀ ਜਾਂਦਾ, ਤੁਹਾਡੀ ਤੁਹਾਡੇ ਬਾਰੇ ਰਾਏ ਵਧੀਆ ਹੋਣੀ ਚਾਹੀਦੀ ਹੈ ਆਪਦੇ ਬਾਰੇ। ਤੁਸੀਂ ਆਪਦੇ ਬਾਰੇ ਕਿਸੇ ਦੀ ਕੋਈ ਪਰਵਾਹ ਨਾ ਕਰੋ। ਕੋਈ ਕੰਮ ਕਰਨਾ, ਸਪੋਜ਼ ਕਰੋ ਤੁਸੀਂ ਡਾਕਟਰ ਹੋ, ਤੁਸੀਂ ਇੰਜੀਨੀਅਰ ਹੋ, ਤੁਸੀਂ ਨਾਈ ਹੋ, ਤੁਸੀਂ ਧੋਬੀ ਹੋ, ਤੁਸੀਂ ਹਲਵਾਈ ਹੋ, ਤੁਸੀਂ ਕਾਰਪੈਂਟਰ ਹੋ, ਤੁਸੀਂ ਚਿਣਾਈ ਦੇ ਮਿਸਤਰੀ ਹੋ, ਤੁਸੀਂ ਮਕੈਨਿਕ ਹੋ, ਤੁਸੀਂ ਕੁਛ ਵੀ ਹੋ, ਕੰਮ ਇਸ ਤਰ੍ਹਾਂ ਕਰੋ ਵੀ ਤੁਸੀਂ ਆਪਦੇ ਏਰੀਏ, ਆਪ ਸਪੋਜ਼ ਕਰੋ ਤੁਸੀਂ ਖੇਤੀਬਾੜੀ ਕਰਦੇ ਹੋ, ਤੁਸੀਂ ਖੇਤੀਬਾੜੀ ਇਹੋ ਜਿਹੀ ਕਰੋ ਵੀ ਤੁਹਾਡੇ ਤੋਂ ਬੈਸਟ ਕੋਈ ਹੋਵੇ ਨਾ ਆਪਦੇ ਫੀਲਡ ਦੇ ਵਿੱਚ, ਉਸ ਫੀਲਡ ਦੇ ਵਿੱਚ। ਤੁਸੀਂ ਕਟਿੰਗ ਕਰਦੇ ਹੋ ਸਪੋਜ਼ ਕਰੋ ਕਿਸੇ ਦੀ, ਹੈ ਨਾ, ਹੇਅਰ ਡਰੈਸ ਨੂੰ, ਇਹੋ ਜਿਹੀ ਕਟਿੰਗ ਕਰੋ ਵੀ ਤੁਹਾਡੇ ਏਰੀਏ 'ਚ ਤੁਹਾਡੇ ਮੁਕਾਬਲੇ ਕੋਈ ਹੋਵੇ ਨਾ। ਤੁਸੀਂ ਮਕੈਨਿਕ ਹੋ, ਤੁਸੀਂ ਇਹੋ ਜਿਹੇ ਮਤਲਬ ਤਰੀਕੇ ਨਾਲ ਮਕੈਨਿਕ ਬਣੋ ਵੀ ਤੁਹਾਡੇ ਵਰਗਾ ਤੁਹਾਡੇ ਵਿੱਚ ਤੁਹਾਡੇ ਇਲਾਕੇ 'ਚ ਕੋਈ ਹੋਵੇ ਨਾ, ਠੀਕ ਹੈ। ਆਪਦੇ ਫੀਲਡ ਦੇ ਵਿੱਚ, ਆਪਦੇ ਖੇਤਰ ਦੇ ਵਿੱਚ ਬੈਸਟ ਬਣੋ। ਤੁਸੀਂ ਟੀਚਰ ਹੋ, ਟੀਚਰ ਇਹੋ ਜਿਹੇ ਬਣੋ ਵੀ ਤੁਹਾਡੇ ਜਿਵੇਂ ਤੁਸੀਂ ਸਟੱਡੀ ਕਰਵਾਉਂਦੇ ਹੋ ਬੱਚਿਆਂ ਨੂੰ ਜਾਂ ਕਿਵੇਂ ਪੜ੍ਹਾਉਂਦੇ ਹੋ, ਉਹ ਤੁਸੀਂ ਇਸ ਤਰ੍ਹਾਂ ਬਣਾਓ ਵੀ ਤੁਸੀਂ ਤੁਹਾਡੇ ਫੀਲਡ ਦੇ ਵਿੱਚ ਉਸ ਤਰ੍ਹਾਂ ਕੋਈ ਪੜ੍ਹਾ ਨਾ ਸਕੇ। ਤੁਸੀਂ ਡਾਕਟਰ ਹੋ, ਤੁਸੀਂ ਇਸ ਤਰ੍ਹਾਂ ਟਰੀਟਮੈਂਟ ਦਿਓ ਬੱਚੇ ਨੂੰ, ਸੋਰੀ, ਪੇਸ਼ੈਂਟਸ ਨੂੰ ਆਪਦੇ ਨੂੰ, ਵੀ ਉਹ ਤੁਹਾਡੇ ਦੇ ਮੁਕਾਬਲੇ ਕੋਈ ਉਸ ਤਰ੍ਹਾਂ ਤਰੀਕੇ ਦੇ ਨਾਲ ਕੋਈ ਟਰੀਟਮੈਂਟ ਹੀ ਨਾ ਕਰ ਸਕੇ, ਹੈ ਨਾ। ਇਸ ਲਈ ਆਪਦੇ ਏਰੀਏ ਵਿੱਚ, ਆਪਦੇ ਖੇਤਰ ਦੇ ਵਿੱਚ, ਆਪਦੇ ਓਕੂਪੇਸ਼ਨ ਦੇ ਵਿੱਚ, ਆਪਦੇ ਆਪਦੀ ਐਕਸਪਰਟੀਜ਼ ਦੇ ਵਿੱਚ ਬੈਸਟ ਬਣੋ।
ਜੋ ਇੱਥੇ ਮਾਈਂਡ ਦੇ ਵਿੱਚ ਚੱਲਦਾ, ਉਹੀ ਤੁਸੀਂ ਬਣ ਜਾਂਦੇ ਹੋ। ਜੋ ਤੁਸੀਂ ਸੋਚਦੇ ਹੋ, ਜੋ ਤੁਸੀਂ ਕਰਦੇ ਹੋ, ਜੋ ਤੁਸੀਂ ਅੱਜ ਕਰ ਰਹੇ ਹੋ, ਉਹ ਅੱਜ ਤੋਂ ਤੁਹਾਡੀਆਂ ਅੱਜ ਦੀਆਂ ਆਦਤਾਂ ਤੁਹਾਡਾ ਭਵਿੱਖ ਤੈਅ ਕਰਨਗੀਆਂ। ਤੁਸੀਂ ਅੱਜ ਜੇ ਵਿਹਲੇ ਹੋ ਤਾਂ ਭਵਿੱਖ ਤੁਹਾਡਾ ਬਹੁਤ ਖਰਾਬ ਹੋਣਾ। ਅੱਜ ਤੁਸੀਂ ਕੰਮ ਨਹੀਂ ਕਰਦੇ, ਅੱਜ ਤੁਸੀਂ ਫਾਲਤੂ ਟਾਈਮ ਬਰਬਾਦ ਕਰਦੇ ਹੋ, ਫਾਲਤੂ ਲੋਕਾਂ 'ਚ ਵੀਡੀਓ ਦੇਖਦੇ ਸਕਰੋਲ ਕਰ ਕਰ ਲੰਘਦੇ ਹੋ, ਠੀਕ ਹੈ। ਇੱਕ ਕੁੜੀ ਆ ਗਈ, ਉਹਨੇ ਮਾੜੇ ਮੋਟੇ ਝਟਕੇ ਮਟਕੇ ਮਾਰਤੇ, ਤੁਸੀਂ ਉਹਨੂੰ ਮਿਲੀਅਨ ਮਿਲੀਅਨ 'ਚ ਲਾਈਕ ਦੇ ਦਿੰਦੇ ਹੋ, ਠੀਕ ਹੈ। ਇੱਥੇ ਕੋਈ ਬੰਦਾ ਚੰਗੇ ਦੀ ਕੰਮ ਦੀ ਗੱਲਾਂ ਕਰੂ, ਉਹਨੂੰ ਤੁਸੀਂ ਲਾਈਕ ਵੀ ਨਹੀਂ ਕਰਦੇ, ਤੁਸੀਂ ਉਹਨੂੰ ਪੂਰੀ ਵੀ ਨਹੀਂ ਦੇਖਦੇ, ਸਕਰੋਲ ਕਰ ਦਿੰਦੇ ਹੋ, ਠੀਕ ਹੈ। ਇਹਦੇ ਰਿਜ਼ਲਟ ਜਿਹੜਾ ਬੰਦੇ ਦੀ ਸਕਰੋਲ ਕਰਦੀ ਉਹਨੂੰ ਕੋਈ ਫਰਕ ਨਹੀਂ ਪੈਣਾ, ਉਹਨੂੰ ਤੁਸੀਂ ਨਾਲ ਦੇਖੋ ਕਿ ਹੋਰ ਬੰਦੇ ਬਹੁਤ ਨੇ ਜਿਹੜੇ ਚੰਗੇ ਦੇਖਣ ਵਾਲੇ ਨੇ, ਠੀਕ ਹੈ। ਬਟ ਕੀ ਹੋਊਗਾ, ਤੁਸੀਂ ਜੋ ਅੱਜ ਕਰ ਰਹੇ ਹੋ ਨਾ, ਇਹਦਾ ਰਿਜ਼ਲਟ ਪੰਜ ਸਾਲਾਂ ਬਾਅਦ ਤੁਹਾਨੂੰ ਕੀ ਮਿਲਦਾ, ਤੁਸੀਂ ਇਹ ਸੋਚਣਾ। ਸਪੋਜ਼ ਕਰੋ ਤੁਸੀਂ ਅੱਜ ਕੋਈ ਬੈਂਕ ਦੇ ਵਿੱਚ ਜਾਂ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ, ਤੁਸੀਂ ਇਹ ਸੋਚਣਾ ਵੀ ਅੱਜ ਤੋਂ ਪੰਜ ਸਾਲਾਂ ਬਾਅਦ ਬਿਜ਼ਨਸ ਕਿੱਥੇ ਹੋਊਗਾ, ਠੀਕ ਹੈ। ਇਸ ਲਈ ਜੋ ਵੀ ਕੰਮ ਕਰਨਾ, ਹੈਲਥ ਪੱਖੋਂ, ਬਿਜ਼ਨਸ ਪੱਖੋਂ, ਆਪਦੇ ਕਿਸੇ ਨਾਲ ਰਿਲੇਸ਼ਨ ਰੱਖਣਾ, ਕਿਸੇ ਆਪਦੇ ਮਤਲਬ ਮਾਂ ਪਿਓ ਨਾਲ, ਆਪਦੇ ਭਾਈ ਭੈਣ ਨਾਲ, ਤੁਸੀਂ ਇਸ ਤਰ੍ਹਾਂ ਰੱਖਣਾ ਵੀ ਉਹ ਪੰਜ ਸਾਲਾਂ ਬਾਅਦ ਕਿੱਥੇ ਹੋਊਗਾ, ਠੀਕ ਹੈ। ਕੋਈ ਇਨਵੈਸਟਮੈਂਟ ਕਰ ਰਹੇ ਹੋ ਕਿਤੇ ਵੀ, ਆਪਦੇ ਮਾਈਂਡ ਨੂੰ ਸ਼ੁੱਧ ਰੱਖਣਾ, ਮਾਈਂਡ ਦੇ ਵਿੱਚ ਗੁੱਡ ਚੱਲ ਰਿਹਾ, ਮਾਈਂਡ ਦੇ ਵਿੱਚ ਤੁਸੀਂ ਕਾਮਯਾਬ ਹੋ। ਆਪਣੇ ਗੁਰਬਾਣੀ ਦੇ ਵਿੱਚ ਵੀ ਦੱਸਿਆ ਜਾਂਦਾ, ਗੁਰੂ ਸਾਹਿਬ ਜੀ ਨੇ ਦੱਸਿਆ ਵੀ ਮਨ ਕੇ ਜੀਤੇ ਜੀਤ ਹੈ, ਹੈ ਨਾ। ਮਨ ਜਿੱਤ ਲਿਆ, ਮਨ ਜੀਤੇ ਜਗ ਜੀਤੇ। ਮਨ ਜਿੱਤ ਲਿਆ ਤੁਸੀਂ, ਠੀਕ ਹੈ, ਤਾਂ ਮਾਈਂਡ ਉਹੀ ਆਹ ਜਿਹੜੀਆਂ ਬੁੱਕਸ ਪੜ੍ਹਦੇ ਆਪਾਂ, ਆਹ ਪਈਆਂ ਨੇ ਨਈਆਂ, ਇਹ ਪੜ੍ਹਦੇ ਹਾਂ ਜਦੋਂ, ਇਹਨਾਂ 'ਚ ਵੀ ਇਹੀ ਗੱਲ ਨਿਕਲਦੀ ਹੈ ਵੀ ਤੁਸੀਂ ਆਪਦੇ ਮਨ ਦੇ ਵਿੱਚੋਂ ਵੀ ਤੁਸੀਂ ਕੀ ਜਿੱਤਦੇ ਹੋ ਅੰਦਰ। ਪਹਿਲਾਂ ਦੇਖੋ ਪਲਾਨ ਬਣਦਾ ਦਿਮਾਗ 'ਚ, ਕੋਈ ਚੀਜ਼ ਬਿਜ਼ਨਸ ਕਰਨਾ, ਉਹਨੂੰ ਉਹਨੂੰ ਦਿਮਾਗ ਦੇ ਵਿੱਚ ਬਣਾਓ, ਠੀਕ ਹੈ। ਫਿਰ ਉਹਨੂੰ ਪੇਪਰ 'ਤੇ ਲੈ ਕੇ ਆਓ, ਫਿਰ ਉਹਨੂੰ ਉਹਦੇ ਬਾਰੇ ਲਿਖੋ ਵੀ ਮੈਂ ਇਹਦੇ ਬਾਰੇ ਕੀ ਕਰ ਸਕਦਾ, ਕਿਵੇਂ ਕਾਮਯਾਬ ਹੋ ਸਕਦਾ, ਹੈ ਨਾ। ਫਿਰ ਉਹਨੂੰ ਉਹਨੂੰ ਬਣਾ ਮਨ ਦੇ ਵਿੱਚ, ਦਿਮਾਗ 'ਚ ਕਾਮਯਾਬ ਕਰੋਗੇ, ਫਿਰ ਤੁਸੀਂ ਉਹਨੂੰ ਪੇਪਰ 'ਤੇ ਲੈ ਕੇ ਆਉਂਗੇ, ਫਿਰ ਉਹ ਰਿਐਲਿਟੀ ਦੇ ਵਿੱਚ ਆਉਣਾ ਸ਼ੁਰੂ ਹੋਊਗਾ। ਜੇ ਤੁਸੀਂ ਉਹਨੂੰ ਸਿੱਧੇ ਹੀ ਕਿਸੇ ਨੂੰ ਦੇਖ ਕੇ ਲੱਗ ਗਏ, ਉਹ ਨਹੀਂ ਗੱਲ ਬਣਨੀ। ਪਹਿਲਾਂ ਮਨ ਦੇ ਵਿੱਚ ਕਾਮਯਾਬ ਹੈਗੇ ਹੋ ਤੁਸੀਂ, ਕੋਈ ਡੇਅਰੀ ਫਾਰਮ ਕਰਦੇ ਹੋ, ਖੇਤੀਬਾੜੀ ਕਰਦੇ ਹੋ, ਡਰਾਈਵਿੰਗ ਕਰਦੇ ਹੋ, ਕੋਈ ਛੋਟਾ ਮੋਟਾ ਬਿਜ਼ਨਸ ਕਰਦੇ ਹੋ, ਪਹਿਲਾਂ ਇੱਥੇ ਬਣਾਓ, ਇੱਥੇ ਕਾਮਯਾਬ ਹੋ ਗਿਆ, ਫਿਰ ਪੇਪਰ 'ਤੇ ਲਿਖੋ ਉਹਨੂੰ ਵੀ ਕਿਵੇਂ ਕੀ ਪਲੈਨਿੰਗ ਇਹਦੇ ਬਾਰੇ, ਫਿਰ ਉਹਦੇ ਬਾਰੇ ਕੀ ਕੁਝ ਜ਼ਰੂਰਤ ਆ ਉਹ ਬਣਾਓ, ਪ੍ਰੋਪਰ ਤਰੀਕੇ ਨਾਲ ਚੱਲੋ ਸਾਰਾ ਕੁਛ। ਇੱਕ ਨਾ ਬੁੱਕ ਦੇ ਵਿੱਚ ਪੜ੍ਹ ਰਿਹਾ ਸੀ ਮੈਂ ਇਹਦੇ 'ਚ ਵੀ ਰੈੱਡ ਕਾਰ ਥਿਊਰੀ, ਮਤਲਬ ਜੇ ਤੁਸੀਂ, ਇਹ ਸਿੰਪਲ ਜਿਹੀ ਗੱਲ ਆ, ਜੇ ਤੁਸੀਂ ਮੰਨ ਲਓ ਸੋਚਦੇ ਆ ਵੀ ਮੈਂ ਰੈੱਡ ਕਾਰ ਲੈਣੀ ਹੈ, ਸਪੋਜ਼ ਕਰੋ ਤੁਸੀਂ ਮਰਸਡੀਜ਼ ਲੈਣੀ ਹੈਗੀ ਜਾਂ ਕੋਈ ਹੋਰ ਗੱਡੀ ਲੈਣੀ ਹੈ, ਰੈੱਡ ਕਲਰ ਦੀ ਲੈਣੀ ਹੈ, ਤੁਹਾਨੂੰ ਕੀ ਹੋਊਗਾ ਨਾ, ਰੋਡ ਦੇ ਉੱਤੇ ਉਹ ਗੱਡੀਆਂ ਰੈੱਡ ਕਲਰ ਦੀਆਂ ਗੱਡੀਆਂ ਦਿਖਣ ਲੱਗ ਜਾਣਗੀਆਂ। ਕਿਉਂ? ਕਿਉਂਕਿ ਤੁਸੀਂ ਮਾਈਂਡ ਦੇ ਵਿੱਚ ਸੋਚ ਲਿਆ ਵੀ ਮੈਂ ਰੈੱਡ ਕਾਰ ਲੈਣੀ ਹੈ, ਅਤੇ ਰੈੱਡ ਕਾਰ ਤੁਹਾਡੇ ਮਾਈਂਡ ਦੇ ਵਿੱਚ ਆ ਗਿਆ, ਉਹਨੇ ਤੁਹਾਨੂੰ ਆਟੋਮੈਟਿਕਲੀ ਰੈੱਡ ਕਲਰ ਵੱਲ ਅਟਰੈਕਟ ਕਰਨਾ ਗਾ। ਇਸੇ ਤਰ੍ਹਾਂ ਹੀ ਇਹ ਚੀਜ਼ਾਂ ਕੰਮ ਕਰਦੀਆਂ ਰੀਅਲ ਲਾਈਫ ਵਿੱਚ, ਕੰਮ ਦਿਮਾਗ ਬਿਜ਼ਨਸ 'ਤੇ ਕੰਮ ਕਰਦਾ। ਤੁਸੀਂ ਆਪਦੇ ਦਿਮਾਗ ਦੇ ਵਿੱਚ ਕੋਈ ਬਿਜ਼ਨਸ ਆਈਡੀਆ ਲੈ ਆਏ ਜਾਂ ਕਾਮਯਾਬ ਹੋਣ ਦਾ ਤਰੀਕਾ ਲੈ ਆਏ, ਉਹ ਤੁਹਾਨੂੰ ਆਟੋਮੈਟਿਕਲੀ ਉੱਧਰ ਪੁਸ਼ ਕਰਨ ਲੱਗ ਜਾਂਦਾ। ਜਿਵੇਂ ਸ਼ਾਹਰੁਖ ਖਾਨ ਦੀ ਇੱਕ ਫਿਲਮ ਦਾ ਡਾਇਲੋਗ ਸੀਗਾ ਵੀ ਕਹਿੰਦਾ ਜਦੋਂ ਤੁਸੀਂ ਕਿਸੇ ਚੀਜ਼ ਨੂੰ ਸ਼ਿੱਦਤ ਨਾਲ ਚਾਹੁੰਦੇ ਹੋ ਤਾਂ ਤੁਹਾਡੀ ਆਸੇ-ਪਾਸੇ ਦਾ ਇਨਵਾਇਰਮੈਂਟ ਤੁਹਾਡੀ ਹੈਲਪ ਕਰਨ ਲੱਗ ਜਾਂਦਾ। ਉਹ ਵੀ ਡਾਇਲੋਗ ਸੀਗਾ ਇੱਕ ਫਿਲਮ ਦੇ ਵਿੱਚ, ਮੈਨੂੰ ਪ੍ਰੋਪਰ ਡਾਇਲੋਗ ਤਾਂ ਨਹੀਂ ਯਾਦ, ਪਰ ਇਸ ਤਰ੍ਹਾਂ ਦਾ ਮਤਲਬ ਸੀਗਾ ਵੀ ਜੇ ਤੁਸੀਂ ਕੋਈ ਕੰਮ ਕਰਦੇ ਹੋ, ਉਹਨੂੰ ਪੂਰੇ ਰੂਹ ਨਾਲ ਕੰਮ ਕਰਦੇ ਹੋ, ਤਾਂ ਤੁਹਾਡੀ ਇਨਵਾਇਰਮੈਂਟ ਆਸੇ-ਪਾਸੇ ਜੋ ਵੀ ਜਾਂ ਤੁਹਾਡੇ ਯਾਰ ਮਿੱਤਰ ਵੀ ਇਹੋ ਜਿਹੇ ਬਣਨ ਲੱਗ ਜਾਂਦੇ ਨੇ, ਤੁਹਾਡੇ ਮਾਇੰਡ ਦੇ ਵਿੱਚ ਜੋ ਵੀ ਹੈ ਉਹ ਤੁਹਾਨੂੰ ਸਿਚੁਏਸ਼ਨ ਕ੍ਰੀਏਟ ਹੋਣ ਲੱਗ ਜਾਂਦੀ। ਚੰਗੇ ਬੰਦੇ ਨੂੰ ਐਕਟ ਕਰੋਗੇ, ਚੰਗੇ ਬੰਦੇ ਨਾਲ ਰਹੋਗੇ, ਚੰਗੇ ਬੰਦੇ ਦਾ ਸਾਥ ਦਿਓਗੇ, ਤੁਸੀਂ ਆਟੋਮੈਟਿਕ ਹੀ ਚੰਗੇ ਹੋਵੋਗੇ, ਠੀਕ ਹੈ। ਮਾੜੇ ਬੰਦਿਆਂ ਨਾਲ ਰਹੋਗੇ ਤਾਂ ਆਟੋਮੈਟਿਕ ਹੀ, ਅਗਰ ਤੁਹਾਡੇ ਦੋਸਤ ਪੰਜ ਦੋਸਤ ਤੁਹਾਡੇ ਗੁੱਡ ਨੇ, ਵਧੀਆ ਬਿਜ਼ਨਸਮੈਨ ਨੇ, ਛੇਵੇਂ ਤੁਸੀਂ ਹੋਵੋਗੇ, ਇਹ ਗਰੰਟੀ ਹੈ। ਪੰਜ ਬੰਦੇ ਤੁਹਾਡੇ ਨਸ਼ਾ ਕਰਦੇ ਨੇ, ਉਹ ਵਿਹਲੇ ਤੁਰੇ ਫਿਰਦੇ ਨੇ, ਟਾਈਮ ਵੇਸਟ ਕਰਦੇ ਨੇ, ਛੇਵੇਂ ਤੁਸੀਂ ਹੋਵੋਗੇ, ਠੀਕ ਹੈ। ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ, ਜਿਵੇਂ ਆਪਣੇ ਵੀ ਕਹਿੰਦੇ ਨੇ, ਮਤਲਬ ਰੰਗਤ ਦਾ ਮਤਲਬ, ਪਰ ਇਹ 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 ਟੈਂਪਰੇਚਰ 'ਤੇ ਵੀ ਡਿਪੈਂਡ ਕਰਦਾ। ਟੈਂਪਰੇਚਰ 'ਤੇ ਕਿਵੇਂ ਵੀ ਜਿਵੇਂ ਟੈਂਪਰੇਚਰ ਲੋ ਤੋਂ ਹਾਈ ਨੂੰ ਜਾਂਦਾ, ਠੀਕ ਹੈ, ਮਤਲਬ ਲੋ ਤੋਂ ਹਾਈ ਨੂੰ ਜਾਂਦਾ। ਤੁਸੀਂ ਕਈ ਬੰਦੇ ਇਹੋ ਜਿਹੀ ਮਤਲਬ ਪਰਸਨੈਲਿਟੀ ਦੇ ਹੁੰਦੇ ਆ, ਇਹੋ ਜਿਹੇ will power ਦੇ ਹੁੰਦੇ ਅੰਦਰੋਂ, ਉਹ ਕੀ ਕਰਦੇ ਨੇ, ਉਹ ਮਾੜੇ ਬੰਦਿਆਂ 'ਚ ਵੀ ਰਹਿ ਕੇ ਕਾਮਯਾਬ ਹੁੰਦੇ ਆ। ਕਿਉਂ? ਕਿਉਂਕਿ ਉਹਨਾਂ ਦੀ will power ਹੁੰਦੀ ਹੈ, ਉਹਨਾਂ 'ਤੇ ਅਸਰ ਹੀ ਨਹੀਂ ਹੁੰਦਾ ਉਹ ਇਨਵਾਇਰਮੈਂਟ ਦਾ। ਉਹ ਉਹ ਲੋਅ ਤੋਂ ਉੱਪਰ ਨੂੰ ਜਾਂਦੇ ਆ, ਮਤਲਬ ਉਹ ਆਸੇ ਪਾਸੇ ਵਾਲਿਆਂ ਨੂੰ ਮਜਬੂਰ ਕਰ ਦਿੰਦੇ ਵੀ ਯਾਰ ਇਹ ਬੰਦੇ ਨਾਲ ਕਿਉਂ ਬੈਠਣਾ, ਕਿਉਂਕਿ ਇਹ ਤਾਂ ਸਾਨੂੰ ਹੀ ਥੱਲੇ ਸਿੱਟਣ ਲੱਗਿਆ, ਸਾਨੂੰ ਹੀ ਕਹਿਣ ਲੱਗੇ ਵੀ ਨਸ਼ਾ ਨਾ ਕਰ, ਸਾਨੂੰ ਹੀ ਕਹਿਣ ਲੱਗਾ ਕੰਮ ਕਰੋ, ਸਾਨੂੰ ਹੀ ਕਹਿਣ ਲੱਗ ਗਿਆ ਇਹ ਨਾ ਕਰੋ। ਫਿਰ ਉਹ ਬੰਦੇ ਨੂੰ ਥੋੜ੍ਹੇ ਬੰਦੇ ਲਾਈਕ ਵੀ ਨਹੀਂ ਕਰਦੇ। ਮੇਰਾ ਬਹੁਤ ਵੱਡਾ ਸਰਕਲ ਸੀ, ਮੈਂ ਦੱਸਾਂ, ਮੇਰਾ ਬਹੁਤ ਵੱਡਾ ਸਰਕਲ ਸੀਗਾ। ਆਹ ਵੀਡੀਓ ਬੂਡੀਓ ਮੈਂ ਜਿਹੜੀਆਂ ਪਾ ਰਿਹਾ, ਜੇ ਮੈਂ ਇਹ ਵਾਇਰਲ ਕਰਾਉਣੀਆਂ ਹੋਣ ਤਾਂ ਮੈਂ ਪਤਾ ਨਹੀਂ ਕਿੰਨੀਆਂ ਕਰਾ ਦਿਆਂ, ਮੈਂ ਫਾਲਤੂ ਵੀ ਉਹਨੂੰ ਮਤਲਬ ਗਰੁੱਪਾਂ 'ਚ ਪਾ ਦਿਆਂ, ਵਾਧੂ ਮੈਨੂੰ ਲਾਈਕ ਮਿਲ ਜਾਣਗੇ, ਪਰ ਮੈਂ ਉਹ ਕਰਨਾ ਨਹੀਂ ਚਾਹੁੰਦਾ। ਕਿਉਂ? ਕਿਉਂਕਿ ਕਿਉਂਕਿ ਮੈਂ ਚਾਹੁੰਦਾ ਵੀ ਮੈਨੂੰ ਔਰਗੈਨਿਕ ਬੰਦੇ ਮਿਲਣ, ਸੁਣਨ ਵਾਲੇ ਬੰਦੇ ਮਿਲਣ, ਜਿਹੜੇ ਬੰਦੇ ਕੰਮ ਮਤਲਬ ਚਾਹੁੰਦੇ ਆ ਕੁਛ ਨਾ ਕੁਛ ਚੇਂਜ ਕਰਨਾ ਆਪਦੇ ਲਾਈਫ ਦੇ ਵਿੱਚ। ਇਹੋ ਜਿਹੇ ਨਹੀਂ ਚਾਹੀਦੇ ਮੈਨੂੰ ਜਿਹੜੇ ਵੀ ਕੁੜੀ ਦੇਖੀ ਨਹੀਂ ਅਤੇ ਲਾਈਕ ਕਰਤਾ, ਜਾਂ ਕੋਈ ਕਿਸੇ ਦਾ ਮਜ਼ਾਕ ਕਰ ਰਿਹਾ ਉਹਨੂੰ ਲਾਈਕ ਕਰਤਾ, ਕਿਸੇ ਨੂੰ ਗਾਲਾਂ ਕੱਢ ਰਿਹਾ ਉਹਨੂੰ ਲਾਈਕ ਕਰਤਾ, ਕੋਈ ਇੱਥੇ ਗੰਦ ਮੰਦ ਗਾਣੇ ਗਾਉਣ ਲੱਗ ਗਿਆ ਉਹਨੂੰ ਲਾਈਕ ਕਰਤਾ। ਇਹੋ ਜਿਹਾ ਕੁਛ ਨਾ ਮੈਂ ਕਰਨਾ। ਮੈਂ ਬਹੁਤ ਦੇਖਿਆ, ਕੀਤਾ ਹੋਊ ਬਥੇਰਾ ਕੁਛ ਵੀ ਮੈਂ, ਠੀਕ ਹੈ, ਪਰ ਮੈਂ ਮੈਨੂੰ ਚੇਂਜ ਕੀਤਾ ਇਹਨਾਂ ਚੀਜ਼ਾਂ ਨੇ। ਆਹ ਬੁੱਕਸ ਪੜ੍ਹਦਾ ਮੈਂ, ਬਹੁਤ ਬੁੱਕਸ ਪੜ੍ਹਦਾ ਮੈਂ, ਜਦੋਂ ਵੀ ਟਾਈਮ ਲੱਗਦਾ ਪੜ੍ਹਨ ਲੱਗ ਜਾਂਦਾ ਮੈਂ। ਮੈਂ ਫਾਲਤੂ ਕਿਸੇ ਦੀ ਪਰਵਾਹ ਨਹੀਂ ਕਰਦਾ, ਕੋਈ ਮੈਨੂੰ ਕੁਛ ਕਹੀ ਜਾਵੇ, ਮੈਨੂੰ ਸਿਰਫ ਮਤਲਬ ਇਹਨਾਂ ਤੱਕ ਆ, ਇਹ ਮੇਰੀਆਂ ਦੋਸਤ ਨੇ, ਠੀਕ ਹੈ। ਮੇਰਾ ਕਿਸੇ ਨੇ ਦੋਸਤ ਬਣਨਾ, ਮੇਰਾ ਕਿਸੇ ਨੇ ਫਰੈਂਡ ਬਣਨਾ, ਮੇਰਾ ਕੋਈ ਸਰਕਲ 'ਚ ਆਉਣਾ ਤਾਂ ਜਿਹੜਾ ਇਹਨਾਂ ਨੂੰ ਲਾਈਕ ਕਰੂ ਉਹੀ ਹੈ। ਦੂਸਰੇ ਬੰਦਿਆਂ ਨੂੰ ਆਪਾਂ ਨੂੰ ਮੈਨੂੰ ਕੋਈ ਇਸ਼ੂ ਨਹੀਂ ਇਸ਼ੂ ਨਹੀਂ ਹੈ, ਠੀਕ ਹੈ। ਮੈਂ ਚਾਹੁੰਦਾ ਵੀ ਸੈਲਫ ਬੰਦੇ ਸਟੈਂਡ ਹੋਣ ਆਪਦੇ ਆਪ, ਆਪਦੀ ਜੋ ਹਰੇਕ ਦੇ ਵਿੱਚ ਯਾਰ ਐਨਰਜੀ ਹੈ, ਹਰੇਕ ਦੇ ਵਿੱਚ ਪਾਵਰ ਹੈ, ਬਸ ਸਿਰਫ ਕੀ ਇੱਥੋਂ ਚੇਂਜ ਕਰਨਾ ਤੁਸੀਂ ਆਪਦੇ ਆਪ ਨੂੰ। ਆਹ ਚੇਂਜ ਕਰ ਲਓ ਤੁਸੀਂ, ਜੋ ਚਾਹੁੰਦੇ ਹੋ ਉਹ ਤੁਹਾਨੂੰ ਮਿਲੂਗਾ, ਜੋ ਚਾਹੁੰਦੇ ਹੋ ਉਹ ਤੁਹਾਨੂੰ ਮਿਲੂਗਾ। ਸਿਰਫ ਤੇ ਸਿਰਫ ਅੱਜ ਜੋ ਮੈਂ ਗੱਲਾਂ ਕਰਦਾ ਇਹਨਾਂ ਨੂੰ ਸਿਰਫ ਇੱਕ ਇੱਕ ਸੁਣਨਾ ਨਹੀਂ ਹੈ, ਸਾਰੀ ਦੀ ਸਾਰੀ ਸੁਣਨੀ ਹੈ। ਸੁਣ ਕੇ ਇਹਨੂੰ ਦਿਮਾਗ ਦੇ ਵਿੱਚ ਬਿਠਾਉਣਾ ਗਾ। ਜੇ ਤੁਸੀਂ ਇਹਨੂੰ ਬਿਠਾ ਲਿਆ, ਜੇ ਗੱਲਾਂ ਨੂੰ ਸੁਣ ਲਿਆ, ਤੁਹਾਨੂੰ ਕੋਈ ਮਤਲਬ ਕਾਮਯਾਬ ਹੋਣ ਤੋਂ ਰੋਕਣ ਵਾਲਾ ਹੈ ਹੀ ਨਹੀਂ। ਮੈਂ ਜੋ ਮੈਨੂੰ ਜਾਣਦੇ ਨੇ, ਜੋ ਮੈਨੂੰ ਬਹੁਤ ਬੰਦੇ ਮੈਨੂੰ ਜਾਣਦੇ ਨੇ, ਜੋ ਮੈਨੂੰ ਜਾਣਦੇ ਨੇ ਉਹ ਬੰਦਿਆਂ ਨੂੰ ਪਤਾ ਵੀ ਮੈਂ ਕਿੱਥੋਂ ਉੱਠ ਕੇ ਕਿੱਥੇ ਗਿਆ, ਕਿੰਨਾ ਮੈਂ ਸਰਕਲ ਸੀ ਮੇਰਾ, ਠੀਕ ਹੈ। ਇਸ ਲਈ ਜ਼ਰੂਰੀ ਹੈ ਵੀ ਤੁਸੀਂ ਆਪਦੇ ਆਪ ਨੂੰ ਇਸ ਲੈਵਲ 'ਤੇ ਲੈ ਜਾਓ ਵੀ ਤੁਹਾਨੂੰ ਲੋਕ ਮਤਲਬ ਐਪਰੀਸ਼ੀਏਟ ਕਰਨ, ਤੁਹਾਨੂੰ ਲੋਕ ਸ਼ੇਅਰ ਕਰਨ, ਤੁਹਾਨੂੰ ਲੋਕ ਲਾਈਕ ਕਰਨ। ਤੁਹਾਨੂੰ ਕਿਸੇ ਨੂੰ ਮਤਲਬ ਮੈਂ ਸਿਰਫ ਚੰਗੇ ਬੰਦੇ ਨੂੰ ਕਹਿ ਰਿਹਾ। ਮੈਂ ਕਹਿੰਦਾ ਵੀ ਜੇ ਕੋਈ ਬੰਦਾ ਫਾਲਤੂ ਬਕਵਾਸ ਕਰਨ ਵਾਲਾ ਬੰਦਾ ਆਪਾਂ ਨੂੰ ਕੋਈ ਨਾ ਲਾਈਕ ਕਰੇ, ਨਾ ਸ਼ੇਅਰ ਕਰੇ, ਪਰਾਂ ਹੋ ਜੇ ਇੱਥੋਂ। ਉਹਦਾ ਬੰਦੇ ਦਾ ਕੰਮ ਹੀ ਕੋਈ ਨਹੀਂ, ਕਿਉਂਕਿ ਮੈਨੂੰ ਕੋਈ ਪੈਸੇ ਦੀ ਲੋੜ ਨਹੀਂ ਹੈਗੀ ਇਹ ਤੋਂ, ਚੈਨਲ ਤੋਂ। ਮੈਂ ਤਾਂ ਵੈਸੇ ਹੀ ਫ੍ਰੀ ਹੁੰਦਾ, ਫ੍ਰੀ ਬੈ ਟਾਈਮ ਨੂੰ ਮੈਂ ਇੱਕ ਤਰ੍ਹਾਂ ਦਾ ਮਤਲਬ ਵਧੀਆ ਥਾਂ 'ਤੇ ਲਾਉਣਾ ਚਾਹੁੰਦਾ ਵੀ ਚਾਰ ਬੰਦੇ, ਚਾਰ ਭਰਾ ਯੰਗ ਜਿਹੜੇ ਮੇਰੇ ਏਜ ਦੇ ਜਾਂ ਮੈਥੋਂ ਵੱਡੀ ਜਾਂ ਛੋਟੀ ਏਜ ਦੇ ਨੇ, ਉਹ ਕੁਛ ਸਿੱਖ ਸਕਣ ਜੋ ਵੀ ਮੈਂ ਪੜ੍ਹਦਾ। ਨਹੀਂ ਪੜ੍ਹ ਕੇ ਮੈਂ ਇਹਨੂੰ ਇਕੱਲੇ ਦਿਮਾਗ 'ਚ ਰੱਖਣ ਦਾ ਕੋਈ ਆਈਡੀਆ ਨਹੀਂ ਹੈਗਾ। ਮੈਂ ਤਾਂ ਨਾਲ ਤੁਹਾਡੇ ਨਾਲ ਰਿਵਿਊ ਵੀ ਸ਼ੇਅਰ ਕਰਿਆ, ਤੁਹਾਨੂੰ ਦੱਸਿਆ ਵੀ ਕਰੂੰ ਬਿਜ਼ਨਸ ਕਿਹੜਾ ਕਰਨਾ, ਕਿਵੇਂ ਕਰਨਾ ਅਤੇ ਕਿਵੇਂ ਉਹ ਕਾਮਯਾਬ ਹੋ, ਸਾਰੇ ਮਤਲਬ ਤੁਹਾਨੂੰ ਮੈਂ ਸੋਲਿਊਸ਼ਨ ਦਿਆ ਕਰੂੰਗਾ, ਠੀਕ ਹੈ। ਉਸ ਨੂੰ ਬਸ ਇੱਕ ਤੁਸੀਂ ਆਪਦੇ ਲਾਗੂ ਕਰਨਾ, ਐਕਸਪੈਰੀਮੈਂਟ ਕਰਨੇ ਆ, ਠੀਕ ਹੈ। ਘੱਟ ਪੈਸੇ ਨਾਲ ਵੱਧ ਪੈਸੇ ਕਿਵੇਂ ਬਣਦੇ ਆ, ਮਤਲਬ ਘੱਟ ਮਿਹਨਤ ਨਾਲ ਵਧੀਆ ਸਰੀਰ ਕਿਵੇਂ ਬਣਦਾ ਗਾ, ਠੀਕ ਹੈ। ਔਰਗੈਨਿਕ ਸਰੀਰ ਕਿਵੇਂ ਬਣਦਾ ਗਾ, ਕੋਈ ਪਾਊਡਰ ਖਾ ਕੇ ਜਾਂ ਤੁਸੀਂ ਮਤਲਬ ਇਸ ਤਰ੍ਹਾਂ ਨਹੀਂ ਹੈ ਕੋਈ ਪ੍ਰੋਡਕਟ ਖਾ ਕੇ ਜਾਂ ਪ੍ਰੋਟੀਨ ਖਾ ਕੇ ਪਾਊਡਰ ਸਿਹਤ ਸਿਹਤ ਕਿਵੇਂ ਬਣਦੀ ਹੈ, ਇਹ ਇਹ ਨਹੀਂ ਮੈਂ ਦੱਸਣਾ ਇੱਥੇ। ਮੈਂ ਦੱਸਣਾ ਤੁਹਾਨੂੰ ਵੀ ਤੁਸੀਂ ਵਧੀਆ ਤਰੀਕੇ ਨਾਲ ਆਪਦੇ ਆਪ ਨੂੰ ਹੈਲਦੀ ਕਿਵੇਂ ਰੱਖ ਸਕਦੇ ਹੋ, ਆਪਦੇ ਆਪ ਬਿਮਾਰੀਆਂ ਤੋਂ ਦੂਰ ਕਿਵੇਂ ਰੱਖ ਸਕਦੇ ਹੋ, ਠੀਕ ਹੈ। ਅਤੇ ਇਸ ਤਰ੍ਹਾਂ ਦੇ ਤੁਹਾਨੂੰ ਮੈਂ ਇੱਥੇ ਵਿਸ਼ੇ ਲੈ ਕੇ ਆਇਆ ਕਰਾਂਗੇ ਆਪਾਂ, ਅਤੇ ਉਹ ਆਪਾਂ ਤੁਸੀਂ ਵਾਚ ਕਰੋ, ਠੀਕ ਹੈ। ਅਤੇ ਇਹਨੂੰ ਚੰਗੇ ਬੰਦੇ, ਵਧੀਆ ਬੰਦੇ ਲਾਈਕ ਵੀ ਕਰੋ ਅਤੇ ਗਾਹਾਂ ਆਪਦੇ ਚਾਰ ਭਰਾਵਾਂ ਨੂੰ ਸ਼ੇਅਰ ਵੀ ਕਰੋ। ਜਿੰਨਾ ਨੌਲੇਜ ਵੰਡੋਗੇ, ਉਨੀ ਨੌਲੇਜ ਤੁਹਾਡੀ ਵਧੂਗੀ। ਤੁਹਾਨੂੰ ਵੀ ਇਸ ਚੀਜ਼ ਨਾਲ ਫਿਰ ਤੁਸੀਂ ਮੇਰੇ ਥੱਲੇ ਦੇ ਕਮੈਂਟ ਕਰੋਗੇ, ਜੇ ਜੇ ਕਮੈਂਟ ਕਰੋਗੇ ਤੁਸੀਂ ਵੀ ਆਪਦੇ ਆਪ ਨੂੰ ਇੱਕ ਚੰਗੇ ਬ ਬੰਦਿਆਂ 'ਚ ਇਨਵੋਲਵ ਕਰੋਗੇ। ਇਸ ਲਈ ਆਓ ਪੜ੍ਹੀਏ, ਜੁੜੀਏ, ਤਰੱਕੀ ਕਰੀਏ ਅਤੇ ਅੱਗੇ ਵਧੀਏ।